ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act 19 news TV ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਭਰੀ ਗਰਮੀ ਦੇ ਦਿਨ ਕਪੂਰਥਲਾ ਦੇ ਪਿੰਡ ਲੱਖਣ ਕਲਾਂ 'ਚ ਲਗਾਈ ਗਈ ਛਬੀਲ। ਜਗਜੀਤ ਸਿੰਘ ਵਾਲੀਆ ਲਾਡੀ ਦੇ ਸੱਦੇ ਤੇ ਦੂਜੀ ਵਾਰ ਬਣੇ ਸਦਰ SHO ਸੋਨਮਦੀਪ ਕੌਰ ਅਤੇ ਹੋਰਾਂ ਨੇ ਕੀ ਕਿਹਾ, ਖੁਦ ਵੇਖੋ ਇਹ ਰਿਪੋਰਟ। ਸਰ, ਤੁਹਾਡਾ ਸ਼ੁਭ ਨਾਮ?
ਜਗਜੀਤ ਸਿੰਘ ਵਾਲੀਆ ਲਾਡੀ ਜੀ।
ਜੀ ਲਾਡੀ ਜੀ, ਅੱਜ ਇਸ ਪਿੰਡ ਵਿੱਚ ਇੰਨਾ ਵਧੀਆ ਛਬੀਲ ਦਾ ਸਮਾਗਮ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦੀ ਦਿਹਾੜੇ ਦੇ ਸੰਬੰਧ 'ਚ ਮਨਾਇਆ ਗਿਆ।
ਜੀ,
ਮੈਂ ਸਾਰੇ ਆਪਣੇ ਨਗਰ ਦਾ, ਸਾਰੇ ਵੀਰਾਂ ਦਾ, ਸਾਰੇ ਯੂਥ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਵਧੀਆ ਸਮਾਗਮ ਰਚਿਆ।
ਤੁਸੀਂ ਪ੍ਰਸ਼ਾਸਨ ਦੇ ਵਿੱਚ ਹਰ ਅਫਸਰ ਦੇ ਲਾਡਲੇ ਹੋ, ਲਾਡੀ ਜੀ ਤੁਹਾਨੂੰ ਕਿਹਾ ਜਾਂਦਾ, ਔਰ ਅੱਜ ਕੌਣ-ਕੌਣ ਇੱਥੇ ਅਧਿਕਾਰੀ ਪਹੁੰਚੇ ਨੇ?
SHO ਸਦਰ ਆ ਰਹੇ ਨੇ ਜੀ, ਮੈਡਮ ਸੋਨਮਦੀਪ ਕੌਰ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ।
ਜੀ ਜੀ SHO ma'am, ਤੁਸੀਂ ਅੱਜ ਖੁਦ ਇੱਥੇ ਆਏ ਹੋ ਸਮਾਗਮ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਲੱਖਣ ਕਲਾਂ ਪਿੰਡ ਵਿੱਚ ਛਬੀਲ ਲਗਾਈ ਸੀ ਸਰਪੰਚ ਸਾਹਿਬ ਵੱਲੋਂ, ਤਾਂ ਭਾਜੀ ਉਹਨਾਂ ਵੱਲੋਂ ਇਨਵਾਈਟ ਕੀਤਾ ਗਿਆ ਤਾਂ ਬਹੁਤ ਵਧੀਆ ਲੱਗਾ। ਈਵਨ ਪਹਿਲਾਂ ਵੀ ਜਦੋਂ ਮੈਂ ਇੱਥੇ ਪੋਸਟਡ ਸੀ, ਬੜਾ ਵਧੀਆ ਸਹਿਯੋਗ ਦਿੱਤਾ ਜਾਂਦਾ ਹਰ ਟਾਈਮ ਪਿੰਡ ਵਾਲਿਆਂ ਵੱਲੋਂ, ਤਾਂ ਚੰਗਾ ਲੱਗਿਆ ਗਰਮੀ ਦੇ ਦਿਨਾਂ 'ਚ ਇਹਨਾਂ ਨੇ ਛਬੀਲ ਲਾਈ ਹੈ ਜੀ।
ਔਰ ਤੁਹਾਨੂੰ ਇਸ ਪਿੰਡ ਵਾਲੇ ਬਹੁਤ ਹੀ ਤੁਹਾਡਾ ਇੱਜ਼ਤ ਮਾਣ ਕਰਦੇ ਆ, ਤੁਸੀਂ ਦੂਜੀ ਵਾਰ SHO ਬਣ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਆ ਆਪਣੀ ਜਨਤਾ ਨੂੰ?
ਜੀ। ਮੈਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਚਲੋ ਮੈਨੂੰ ਇੰਨਾ ਮਾਣ ਬਖਸ਼ਿਆ ਦੁਬਾਰਾ। ਚਲੋ ਮਾਣਯੋਗ SSP sir ਵੱਲੋਂ ਆਰਡਰ ਹੋਏ, ਪਿੰਡ ਵਾਸੀਆਂ ਵੱਲੋਂ ਵੀ ਚਲੋ ਸਹਿਯੋਗ ਦਿੱਤਾ ਗਿਆ ਪਹਿਲਾਂ ਵੀ। ਮੈਂ ਹੁਣ ਵੀ ਇਹਨਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਸਹਿਯੋਗ ਦੇਣ ਪੁਲਿਸ ਦਾ, ਜੇ ਕੋਈ ਮਾੜੇ ਅਨਸਰ ਨੇ ਉਹਨਾਂ ਸੰਬੰਧੀ ਸਾਨੂੰ ਜਾਣੂ ਕਰਵਾਉਣ, ਤਾਂ ਅਸੀਂ ਇਹਨਾਂ ਲਈ ਹਰ ਟਾਈਮ ਹਾਜ਼ਰ ਹਾਂ ਇਹਨਾਂ ਦੀ ਸੁਰੱਖਿਆ ਲਈ।
ਤੇ ਤੁਸੀਂ ਕੋਈ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਯੂਥ ਨੂੰ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ ਜੀ, ਇੱਦਾਂ ਦੇ ਸਮਾਗਮਾਂ 'ਚ ਹਿੱਸਾ ਲੈਣਾ ਚਾਹੀਦਾ, ਸਪੋਰਟਸ ਕਰਨੀ ਚਾਹੀਦੀ ਹੈ।
ਜੀ ਜੀ।
ਤੇ ਸਾਡੇ MLA ਸਾਹਿਬ ਨੇ ਵੀ ਆਉਣਾ ਸੀ, ਉਹਨਾਂ ਨੂੰ ਕਿਸੇ ਕਾਰਨ ਵਿਦੇਸ਼ ਜਾਣਾ ਪੈ ਗਿਆ ਜੀ, ਰਾਣਾ ਗੁਰਜੀਤ ਸਿੰਘ ਜੀ ਨੂੰ, ਉਹ ਇੱਥੇ ਨਹੀਂ ਪਹੁੰਚ ਸਕੇ।
ਔਰ ਵੱਡੀ ਖਾਸੀਅਤ ਇਹ ਕਿ ਤੁਸੀਂ ਇੱਥੇ ਜਿੰਨੇ ਵੀ ਜੂਠੇ ਭਾਂਡੇ ਨਾਲੋਂ ਨਾਲ ਸਫਾਈ ਕਰਵਾ ਰਹੇ ਹੋ, ਚੁਕਵਾ ਰਹੇ ਹੋ, ਔਰ ਇਹ ਘੱਟ ਦੇਖਣ ਨੂੰ ਮਿਲਦਾ ਹੈ।
ਅੱਜ ਦਾ ਯੂਥ ਜਾਗਰਤ ਆ ਜੀ, ਸਫਾਈ ਵੱਲ ਪੂਰਾ ਧਿਆਨ ਦੇ ਰਿਹਾ, ਪੜ੍ਹੇ ਲਿਖੇ ਮੁੰਡੇ ਨੇ ਸਾਡੇ ਸਾਰੇ ਹੀ, ਬਹੁਤ ਮਿਹਨਤ ਕਰ ਰਹੇ ਨੇ।
ਜੀ ਜੀ ਜੀ। ਔਰ ਮੈਮ, ਯੂਥ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਲਈ ਇਹੀ ਮੈਸੇਜ ਦੇਣਾ ਚਾਹੁੰਦੇ ਕਿ ਜਿਵੇਂ ਜਿਹੜੀਆਂ ਸਮਾਜਿਕ ਬੁਰਾਈਆਂ ਨੇ ਉਹਨਾਂ ਤੋਂ ਦੂਰ ਰਹਿਣ, ਆਪਣੇ ਭਵਿੱਖ ਨੂੰ ਜਿਹੜਾ ਉਹ ਸਹੀ ਬਣਾਉਣ ਲਈ ਵਧੀਆ ਰਾਹ ਚੁਣਨ, ਤੇ ਜਿੱਥੇ ਸਾਡੀ ਹੈਲਪ ਦੀ ਲੋੜ ਆ ਅਸੀਂ ਉਹਨਾਂ ਲਈ ਹਰ ਟਾਈਮ ਹਾਜ਼ਰ ਹਾਂ ਜੀ।
ਸਰ, ਤੁਹਾਡਾ ਸ਼ੁਭ ਨਾਮ?
ਸਤਨਾਮ ਸਿੰਘ, ਪਿੰਡ ਲੱਖਣ ਕਲਾਂ, ਜ਼ਿਲ੍ਹਾ ਕਪੂਰਥਲਾ।
ਜੀ, ਔਰ ਅੱਜ ਬੜਾ ਵੱਡਾ ਸਮਾਗਮ ਤੁਸੀਂ ਕਰਵਾਇਆ, ਕੀ ਕਹਿਣਾ ਚਾਹੁੰਦੇ ਹੋ?
ਪਿੰਡ ਦੀ ਸੰਗਤ ਵੱਲੋਂ ਕਾਫੀ ਦਿਨਾਂ ਤੋਂ ਇਹ ਚੱਲ ਰਹੀ ਸੀ ਵੀ ਸਾਡਾ ਵੀ ਨਗਰ ਦਾ ਜੋ ਸੇਵਾ ਉਹ ਛਬੀਲ ਦੇ ਸੰਬੰਧ ਵਿੱਚ ਕੀਤੀ ਜਾਵੇ। ਸੋ ਮੁੰਡਿਆਂ ਦਾ ਬਹੁਤ ਹੀ ਉਪਰਾਲਾ ਆ, ਬਹੁਤ ਹਿੰਮਤ ਮਾਰ ਕੇ ਔਰ ਸੇਵਾ ਇਕੱਠੀ ਕਰਕੇ ਅੱਜ ਮਿੱਠੇ ਠੰਡੇ ਜਲ ਦੀ ਛਬੀਲ ਲਗਾਈ ਗਈ ਹੈ।
ਔਰ ਸਰ, ਇਹ ਕਿੰਨਵਾਂ ਹੈ ਸਮਾਗਮ?
ਇਹ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ, ਹਰ ਸਾਲ, ਕਦੀ ਗਿਣਤੀ ਨਹੀਂ ਕੀਤੀ, ਹਰ ਸਾਲ ਲੱਗਦਾ ਹੈ ਸਾਡੇ ਪਿੰਡ 'ਚ।
ਔਰ ਦੇਖ ਰਹੇ ਹਾਂ ਕਾਫੀ ਇੱਥੇ ਸਫਾਈ ਦਾ ਵੀ ਤੁਸੀਂ ਪ੍ਰਬੰਧ ਕਰ ਰਹੇ ਹੋ, ਨਹੀਂ ਤਾਂ ਹਮੇਸ਼ਾ ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਹੈ, ਉਸ ਤੋਂ ਬਾਅਦ ਖਾਣ ਪੀਣ ਦਾ ਸਮਾਨ ਉੱਥੇ ਹੀ ਸੁੱਟ ਕੇ ਚਲੇ ਜਾਂਦੇ ਆ।
ਦੇਖੋ ਜੀ, ਨੌਜਵਾਨਾਂ 'ਚ ਹੁਣ ਕਾਫੀ ਜਾਗਰੂਕਤਾ ਆ ਗਈ ਹੈ। ਉਹ ਜਿੱਥੇ ਸੇਵਾ ਕਰਦੇ ਆ, ਨਾਲ ਇਸ ਵਾਤਾਵਰਨ ਦਾ ਵੀ ਬਹੁਤ ਖਿਆਲ ਰੱਖਿਆ ਜਾਂਦਾ ਵੀ ਵਾਤਾਵਰਨ ਕਿਸੇ ਤਰ੍ਹਾਂ ਵੀ ਦੂਸ਼ਿਤ ਨਾ ਹੋਵੇ।
ਤੁਹਾਡਾ ਸ਼ੁਭ ਨਾਮ?
ਮੈਂ ਵਿਕਾਸ ਮੋਮੀ ਜੀ, District Vice President, Youth Wing, Aam Aadmi Party ਜੀ, ਕਪੂਰਥਲਾ।
ਜੀ, ਔਰ ਤੁਸੀਂ ਖੁਦ ਇੱਕ ਯੰਗ ਲੀਡਰ ਹੈਗੇ ਹੋ, ਅੱਜ ਤੁਹਾਡੀ ਯੂਥ ਨੇ ਇੱਥੇ ਐਡਾ ਵੱਡਾ ਸਮਾਗਮ ਕਰਾਇਆ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਅੱਜ ਸਾਨੂੰ ਲਾਡੀ ਭਾਜੀ ਵੱਲੋਂ ਹੁਕਮ ਹੋਇਆ ਸੀ, ਸਰਪੰਚ ਸਾਹਿਬ ਵੱਲੋਂ ਹੁਕਮ ਹੋਇਆ ਸੀ ਵੀ ਤੁਸੀਂ ਵੀ ਆਪਣਾ ਜਿਹੜਾ ਸਮਾਂ ਕੱਢ ਕੇ ਇੱਥੇ ਆਉਣਾ ਆ, ਤੇ ਅਸੀਂ ਆਏ ਆ, ਤੇ ਬਹੁਤ ਵਧੀਆ ਉਪਰਾਲਾ ਜਿਹੜਾ ਪੂਰੇ ਪਿੰਡ ਨਿਵਾਸੀਆਂ ਵੱਲੋਂ ਜਿਹੜਾ ਕੀਤਾ ਗਿਆ ਆ, ਤੇ ਬਹੁਤ ਵਧੀਆ ਜਿਹੜਾ ਇਹ ਮਾਹੌਲ ਇੱਕ ਦੇਖਣ ਨੂੰ ਮਿਲ ਰਿਹਾ ਵਾ। ਪਿੰਡ ਦੀ ਇੱਕ ਜਿਹੜੀ ਸਾਂਝ ਤੇ ਇੱਕ ਜਿਹੜੀ ਇੱਕ ਵਧੀਆ ਜਿਹੜੀ ਹੈ ਜਿਹੜੀ ਇੱਕ ਛਬੀਲ ਲਾ ਕੇ ਜਿਹੜਾ ਇੱਕ ਮੈਸੇਜ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ।
ਜੀ ਜੀ, ਔਰ ਜ਼ਿਆਦਾਤਰ ਅੱਜ ਕੱਲ੍ਹ ਯੂਥ ਜਿਹੜੀ ਹੈਗੀ ਆ ਨਸ਼ਿਆਂ ਵੱਲ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਜਲਦ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਤਬਦੀਲੀ ਜਿਹੜੀ ਹੈ ਸਮਾਜ ਦੇ ਵਿੱਚ ਔਰ ਯੂਥ ਦੇ ਵਿੱਚ ਆਉਣ ਵਾਲੀ ਹੈ ਜੀ। ਬਹੁਤ ਵੱਡੇ ਲੈਵਲ ਦੇ ਉੱਤੇ ਤੁਸੀਂ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਜਿਹੜਾ ਬਦਲਾਅ ਹੁੰਦੇ ਦੇਖੋਗੇ ਜੀ।
ਜੀ ਜੀ, ਔਰ ਜਿਹੜੇ ਵਿਦੇਸ਼ਾਂ ਦੇ ਜਾ ਰਹੇ ਨੇ, ਪਿੰਡ ਦੇ ਪਿੰਡ ਖਾਲੀ ਹੋ ਰਹੇ ਨੇ।
ਉਹ ਸਿਰਫ ਇੱਕ ਆਪਾਂ ਕਹਿ ਸਕਦੇ ਵੀ ਇੱਕ ਭੇਡ ਚਾਲ ਦੇ ਤੌਰ ਦੇ ਉੱਤੇ ਜਿਹੜਾ ਪੰਜਾਬ ਖਾਲੀ ਹੋ ਰਿਹਾ ਆ, ਤੇ ਜਿਹੜੀਆਂ ਕੁਝ ਤਾਕਤਾਂ ਆ ਜਿਹੜੀਆਂ ਪੰਜਾਬ ਵਿਰੋਧੀ ਕੰਮ ਕਰਦੀਆਂ ਆ, ਸਿਰਫ ਉਹ ਉਹਨਾਂ ਚੀਜ਼ਾਂ ਨੂੰ ਮੋਟੀਵੇਟ ਕਰਦੇ ਆ, ਤੇ ਇਸ ਕਰਕੇ ਜਿਹੜਾ ਪੰਜਾਬ ਦਾ ਇੱਕ ਵੱਡੇ ਜਿਹੜਾ ਨੁਕਸਾਨ ਦੇਖਣ ਨੂੰ ਮਿਲ ਰਿਹਾ।
ਮੈਂ sourav marria, act 19 news TV ਨਾਲ ਮਨਜੀਤ ਕੌਰ, ਕਪੂਰਥਲਾ।